ਇੱਕ ਹੋਰ ਬੇਨਤੀ ਸੁਣ ਲਓ, ਸਾਡਾ ਗੁਰਚਰਨ ਨੇ ਇਹ ਕਥਾ ਕਰਦਾ, ਸਭ ਨੂੰ ਪਤਾ ਹੈ। ਖਲੋ ਜਾ ਭਾਈ। ਤੇ ਇਹ ਕਥਾ ਕਰਦਾ, ਸਭ ਨੂੰ ਪਤਾ ਹੈ। ਤੇ ਅੱਜ ਤੋਂ ਜੋ ਮਹਾਰਾਜ ਜੀ ਦੀ ਕਿਰਪਾ ਨਾਲ ਪਹਿਲੇ ਇੱਥੇ ਹੀ ਕਥਾ ਕਰਦਾ ਸੀ, ਤੇ ਫਿਰ ਮੈਂ ਇਹਨੂੰ ਇਹ ਚੀਜ਼ ਕਹੀ, ਮੈਂ ਕਿਹਾ ਹੁਣ ਬਾਹਰ ਵੀ ਵਿਚਰੋ, ਕਿ ਜਿਹੜੀਆਂ ਸੰਗਤਾਂ ਲਾਈਵ ਵੀ ਸੁਣਦੀਆਂ ਨੇ, ਕੈਮਰਾ ਘੁਮਾ ਦਿਆ ਕਰੋ ਯਾਰ, ਉਹਦੇ ਵੱਲ ਘੁੰਮ ਗਿਆ, ਚੱਲ ਰਿਹਾ। ਤੇ ਇਹ ਜਿਹੜੀਆਂ ਸੰਗਤਾਂ ਲਾਈਵ ਵੀ ਸੁਣਦੀਆਂ ਨੇ, ਇਹ ਸ਼ਨੀ ਦੀ ਰਾਤ ਤੇ ਐਤ ਦਾ ਦਿਨ, ਇਹਨੂੰ ਮੈਂ ਕਿਹਾ 2 ਦਿਨ ਇਦਾਂ ਪ੍ਰਚਾਰ ਵਾਸਤੇ ਕੱਢਿਆ ਕਰ, ਬਾਕੀ ਦਿਨ ਇੱਥੇ ਡਿਊਟੀਆਂ ਨਿਭਾਵੇ, ਸੇਵਾਵਾਂ ਕਰੇ, 2 ਦਿਨ ਪ੍ਰਚਾਰ ਤੇ। ਤੇ ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੈਕਾਰੇ ਰਾਹੀਂ ਇਹਨੂੰ ਅਸੀਸ ਦੇ ਦਿਓ। ਟਰਸਟ ਵੱਲੋਂ ਜਿੱਥੇ ਜਿੱਥੇ ਵੀ ਫਿਰ ਇਹ ਸੰਗਤਾਂ ਇਹਨੂੰ ਬੁਲਾਉਣਗੀਆਂ, ਜੋ ਸੇਵਾ ਦਓਗੇ ਉਹ ਫਿਰ ਸਾਰੀਆਂ ਸੰਗਤਾਂ ਜੋ ਤੁਸੀਂ ਇਹਨਾਂ ਨੂੰ ਕਿਣਕਾ ਕਿਣਕਾ ਉਹ ਟਰਸਟ ਵਿੱਚ ਲਿਆ ਕੇ ਸਾਰੀ ਸੇਵਾ ਜੋ ਹਾਜ਼ਰੀ ਲਾਇਆ ਕਰੇਗਾ। ਇਹ ਗੁਰਚਰਨ ਸਿੰਘ, ਨੰਬਰ ਵੀ ਇਹਦਾ 9876525887, ਨੰਬਰ ਵੀ ਇਹਦਾ 9876525887। ਮੈਂ ਬੋਲ ਦਿੰਦਾ। ਇਹ ਸਭ ਨੂੰ ਬੇਨਤੀ ਹੈ, ਇੱਕ ਜੈਕਾਰਾ ਲਾ ਕੇ ਅਸੀਸ ਦੇ ਦਿਓ।
ਸੋ
ਚਲੋ ਬਾਬਾ ਮਿਹਰ।
ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਆਖੋ ਧੰਨ ਧੰਨ ਬਾਬਾ ਫਿਰ ਆਖੋ ਜੀ ਧੰਨ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਹੁਣ ਮਾਤਾ ਜੀ ਨੇ ਬਚਪਨ ਤੋਂ ਹੀ ਗੁਰਬਾਣੀ ਦੇ ਨਾਲ ਜੋੜ ਦਿੱਤਾ। ਨਾਮ ਦੀਆਂ ਅਸੀਸਾਂ ਦੇਣੀਆਂ, ਗੁਰਬਾਣੀ ਦੀਆਂ ਅਸੀਸਾਂ ਦੇਣੀਆਂ। ਪੂਤਾ ਮਾਤਾ ਕੀ ਅਸੀਸ ਨਿਮਖ ਨ ਬਿਸਰੋ, ਤੁਮਕੋ ਹਰ ਹਰ ਸਦਾ ਭਜੋ
ਜਗਦੀਸ਼।
ਵੇਖੋ ਗੁਰਮੁਖ ਮਾਂ ਦੀ ਅਸੀਸ ਵਿੱਚ ਕਿੱਡੀ ਵੱਡੀ ਤਾਕਤ ਜੇ ਗੁਰਮੁਖੋ। ਆਮ ਮਾਂ ਇਹ ਕਹਿੰਦੀ ਹੈ, ਮੇਰੇ ਪੁੱਤਰ ਦੀ ਉਮਰ ਲੰਬੀ ਲੰਬੀ ਹੋਵੇ, ਮੇਰੇ ਪੁੱਤਰ ਨੌਕਰੀ ਵਧੀਆ ਮਿਲ ਜਾਵੇ, ਮੇਰੇ ਪੁੱਤਰ ਦਾ ਕਾਰੋਬਾਰ ਸੈੱਟ ਹੋ ਜਾਵੇ। ਪਰ ਗੁਰਮੁਖ ਮਾਂ ਕਹਿੰਦੀ, ਹੇ ਮੇਰੇ ਲਾਲ, ਹੇ ਮੇਰੇ ਪੁੱਤਰ, ਤੈਨੂੰ ਪਰਮੇਸ਼ਰ ਦਾ ਨਾਮ ਕਦੇ ਨਾ ਵਿਸਰੇ। ਪੂਤਾ ਮਾਤਾ ਕੀ ਅਸੀਸ ਨਿਮਖ ਨਾ ਬਿਸਰੋ, ਤੁਮਕੋ ਹਰ ਹਰ ਸਦਾ ਭਜੋ
ਜਗਦੀਸ਼।
ਸਤਸੰਗੀਓ, ਹੁਣ ਬਾਬਾ ਜੀ 4-5 ਸਾਲ ਦੀ ਉਮਰ ਹੈ ਤੇ ਮਾਤਾ ਜੀ ਨੇ ਉਂਗਲ ਦੇ ਨਾਲ ਲਾ ਲੈਣਾ। ਕਿੱਥੇ ਲੈ ਕੇ ਜਾਣਾ? ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ। ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਲੈ ਕੇ ਆਉਣਾ। ਉੱਥੋਂ ਫਿਰ ਗੁਰੂ ਰਾਮਦਾਸ ਦੇ ਚਰਨਾਂ ਨਾਲ ਬਾਬਾ ਜੀ ਦਾ ਪਿਆਰ ਪੈਣਾ ਸ਼ੁਰੂ ਹੋ ਗਿਆ ਤੇ ਦਿਨੋਂ ਦਿਨ ਇਹ ਪਿਆਰ ਵਧਿਆ। ਅੱਜ ਮਾਤਾ ਗੁਰੂ ਰਾਮਦਾਸ ਦੇ ਚਰਨਾਂ 'ਚ ਬਾਬਾ ਦੀਪ ਸਿੰਘ ਨੂੰ ਲੈ ਕੇ ਆਈ ਹੈ। ਸਰੋਵਰ 'ਚ ਇਸ਼ਨਾਨ ਕਰਾਇਆ, ਅੰਦਰ ਦਰਸ਼ਨ ਦਿਦਾਰੇ ਕੀਤੇ, ਕੁਝ ਸਮਾਂ ਸੇਵਾ ਕੀਤੀ ਮਾਤਾ ਜੀ ਨੇ। ਨਾਲ ਮਾਤਾ ਜੀ ਦੇ ਸੁਪੁੱਤਰ ਸਾਡੇ ਬਾਬਾ ਜੀ ਬਾਬਾ ਦੀਪ ਸਿੰਘ ਜੀ ਨੇ ਆਪਣੇ ਪੁੱਤਰ ਕੋਲ ਨਾਲ ਸੇਵਾ ਕਰਾਈ। ਤੇ ਜਾਣ ਲੱਗਿਆ ਜਦੋਂ ਵਾਪਸ ਮਾਤਾ ਚੱਲੀ ਨਾ, ਦਰਸ਼ਨ ਦਿਦਾਰੇ ਕਰਕੇ ਇਸ਼ਨਾਨ ਕਰਕੇ, ਤੇ ਜਾਣ ਲੱਗੇ ਗਲ 'ਚ ਪੱਲਾ ਪਾ ਲਿਆ।
ਕੋਲ ਸਾਡੇ ਬਾਬਾ ਜੀ ਖਲੋਤੇ ਨੇ, ਅਜੇ ਨਾਮ ਦੀਪ ਹੈ। ਮਾਤਾ ਲਾਡ ਨਾਲ ਦੀਪਾ ਦੀਪਾ ਆਖਦੀ ਹੈ। ਅੱਜ ਮਾਤਾ ਨੇ ਗਲ 'ਚ ਪੱਲਾ ਪਾਇਆ, ਆਖਣਗੇ, ਹੇ ਧੰਨ ਗੁਰੂ ਰਾਮਦਾਸ ਪਿਤਾ ਜੀ, ਤੁਹਾਡਾ ਲੱਖ ਲੱਖ ਸ਼ੁਕਰਾਨਾ ਹੈ, ਤੁਸੀਂ ਆਪਣੇ ਪਵਿੱਤਰ ਸਥਾਨ ਤੇ ਦਰਸ਼ਨ ਦਿਦਾਰੇ ਬਖਸ਼ੇ ਮਹਾਰਾਜ ਜੀ। ਹੇ ਗੁਰੂ ਰਾਮਦਾਸ ਪਿਤਾ ਜੀ, ਮੇਰੀ ਗਰੀਬਣੀ ਦੀ ਤੇਰੇ ਚਰਨਾਂ 'ਚ ਇੱਕ ਬੇਨਤੀ ਹੈ, ਇੱਕ ਜੋਦਰੀ ਹੈ, ਇੱਕ ਤਰਲਾ ਹੈ। ਗੁਰੂ ਰਾਮਦਾਸ ਪਿਤਾ ਜੀ ਕਿਰਪਾ ਕਰਿਓ, ਮੇਰੇ ਪੁੱਤਰ ਦੀਪੇ ਦੀ ਤੇਰੇ ਚਰਨਾਂ ਦੇ ਨਾਲ ਪ੍ਰੀਤ ਪੈ ਜਾਵੇ, ਤੇਰੇ ਚਰਨਾਂ ਨਾਲ ਪਿਆਰ ਪੈ ਜਾਵੇ। ਮਾਤਾ ਅੰਦਰੋਂ ਜੁੜ ਕੇ ਫਰਿਆਦਾਂ ਪਈ ਕਰਦੀ ਹੈ, ਅਰਦਾਸਾਂ ਪਈ ਕਰਦੀ ਹੈ, ਜਿਵੇਂ ਉਹ ਸਮਾਂ ਵੀ ਗੁਰੂ ਕਹਿ ਰਿਹਾ ਹੋਵੇਗਾ, ਉਹ ਕੁਦਰਤ ਵੀ ਇਹ ਗੱਲ ਕਹਿ ਰਹੀ ਹੋਵੇਗੀ, ਹੇ ਮਾਂ ਜਿਉਣੀ, ਅੱਜ ਇਸ ਪੁੱਤਰ ਦੀ ਤੂੰ ਅਰਦਾਸ ਪਈ ਕਰਦੀ ਹੈ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਨਾ, ਗੁਰੂ ਰਾਮਦਾਸ ਬੜੇ ਵੱਡੇ ਨੇ, ਗੁਰੂ ਰਾਮਦਾਸ ਨੇ ਬੜੀ ਬਖਸ਼ਿਸ਼ ਕਰਨੀ ਹੈ। ਤੂੰ ਇਹ ਗੱਲ ਕਹਿ ਰਹੀ ਹੈ ਕਿ ਮੇਰੇ ਪੁੱਤਰ ਦੀ ਗੁਰੂ ਰਾਮਦਾਸ ਤੇਰੇ ਚਰਨਾਂ ਨਾਲ ਪ੍ਰੀਤੀ ਪੈ ਜਾਵੇ, ਪਿਆਰ ਪੈ ਜਾਵੇ। ਹੇ ਮਾਤਾ, ਸ਼ਾਇਦ ਤੂੰ ਨਾ ਵੇਖੇ, ਹੇ ਮਾਤਾ ਜੀਵਣੀ, ਸ਼ਾਇਦ ਤੂੰ ਨਾ ਵੇਖੇ, ਸੰਸਾਰ ਵੇਖੇਗਾ, ਜੱਗ ਵੇਖੇਗਾ, ਤੇਰੇ ਪੁੱਤਰ ਦੀ ਇਹੋ ਜਿਹੀ ਪ੍ਰੀਤ ਪਵੇਗੀ, ਇਹੋ ਜਿਹਾ ਪਿਆਰ ਪਵੇਗਾ। ਇਸੇ ਤੇਰੇ ਪੁੱਤਰ ਦੀਪੇ ਨੇ ਇੱਕ ਦਿਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦਿੱਤਾ।
ਬੋਲੇ ਸੋ ਨਿਹਾਲ।
ਮਾਂ ਸ਼ਾਇਦ ਤੂੰ ਨਾ ਵੇਖੇ, ਸੰਸਾਰ ਵੇਖੇਗਾ, ਜਗਤ ਵੇਖੇਗਾ, ਦੁਨੀਆ ਵੇਖੇਗੀ, ਜੱਗ ਵੇਖੇਗਾ। ਜਿਸ ਪੁੱਤਰ ਦੀ ਅਰਦਾਸ ਪਈ ਕਰਦੀ ਹੈ ਨਾ, ਇਸੇ ਤੇਰੇ ਪੁੱਤਰ ਦੀਪੇ ਨੇ ਇੱਕ ਦਿਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ। ਸਤਸੰਗੀਓ, ਮੈਂ ਅੱਗੇ ਵੀ ਤੁਹਾਨੂੰ ਕਈ ਵਾਰ ਬੇਨਤੀ ਕਰਦਾ ਹੁੰਦਾ, ਜਦੋਂ ਅਸੀਂ ਧੰਨ ਬਾਬਾ ਦੀਪ ਸਿੰਘ ਧੰਨ ਆਖਦੇ ਆ ਨਾ, ਉਦੋਂ ਗੁਰੂ ਰਾਮਦਾਸ ਪਿਤਾ ਵੀ ਬੜੇ ਪ੍ਰਸੰਨ ਹੁੰਦੇ ਜੀ। ਕਿਉਂ? ਗੁਰੂ ਰਾਮਦਾਸ ਫਿਰ ਕਹਿੰਦੇ ਨੇ ਕਿਤੇ ਕੋਈ ਮੇਰੇ ਦਰ ਤੇ ਆਉਂਦਾ ਹੈ, ਕੜਾਹ ਪ੍ਰਸ਼ਾਦ ਲੈ ਕੇ ਆਉਂਦਾ ਹੈ, ਕੋਈ ਮੇਰੇ ਦਰ ਤੇ ਆਉਂਦਾ ਮਾਇਆ ਭੇਟਾ ਕਰਦਾ ਹੈ, ਕੋਈ ਮੇਰੇ ਦਰ ਤੇ ਆਉਂਦਾ ਰੁਮਾਲਾ ਸਾਹਿਬ ਲੈ ਕੇ ਆਉਂਦਾ ਹੈ, ਕੋਈ ਹੋਰ ਵਸਤੂਆਂ ਲੈ ਕੇ ਆਉਂਦਾ, ਪਰ ਜਿਸ ਬਾਬੇ ਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ, ਜਿਸ ਬਾਬਾ ਦੀਪ ਸਿੰਘ ਨੂੰ ਤੁਸੀਂ ਧੰਨ ਕਹਿ ਰਹੇ ਹੋ, ਉਸ ਬਾਬੇ ਨੇ ਮੇਰੇ ਦਰ ਤੇ ਆਪਣਾ ਪਵਿੱਤਰ ਸੀਸ ਹੀ ਭੇਟਾ ਕਰ ਦਿੱਤਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਗੁਰੂ ਰਾਮਦਾਸ ਕਹਿੰਦੇ ਨੇ ਕਿਤੇ ਕੋਈ ਮੇਰੇ ਦਰ ਤੇ ਰੁਮਾਲੇ ਸਾਹਿਬ ਲੈ ਕੇ ਆਉਂਦਾ ਹੈ, ਕੋਈ ਮਾਇਆ ਲੈ ਕੇ ਆਉਂਦਾ ਹੈ, ਕੋਈ ਪਦਾਰਥ ਭੇਟਾ ਕਰਦਾ ਹੈ, ਪਰ ਬਾਬਾ ਦੀਪ ਸਿੰਘ ਨੇ ਆਪਣਾ ਸੀਸ ਹੀ ਮੇਰੇ ਚਰਨਾਂ 'ਚ ਭੇਟਾ ਕਰ ਦਿੱਤਾ।
ਭਾਗਾਂ ਵਾਲਿਓ, ਜਿਵੇਂ ਗੁਰੂ ਰਾਮਦਾਸ ਫਿਰ ਕਹਿੰਦੇ ਹੋਣਗੇ, ਉਹ ਦੀਪ ਸਿੰਘ ਪੁੱਤਰ, ਅੱਜ ਤੋਂ ਖੀਸਾ ਮੇਰਾ ਹੋਵੇਗਾ, ਹੱਥ ਤੇਰਾ ਹੋਵੇਗਾ, ਜਿਹਦੀਆਂ ਮਰਜ਼ੀ ਝੋਲੀਆਂ ਭਰੀ ਜਾ। ਅੱਜ ਬਾਬਾ ਦੀਪ ਸਿੰਘ ਅਕਿਰਤ ਘਣਾਂ ਦੀਆਂ ਝੋਲੀਆਂ ਭਰਦੇ ਪਏ ਨੇ। ਪ੍ਰਤੱਖ ਨੂੰ ਕਦੀ ਪ੍ਰਮਾਣ ਦੇਣ ਦੀ ਲੋੜ ਨਹੀਂ ਗੁਰਮੁਖ ਹੁੰਦੀ, ਤੁਸੀਂ ਆਪਣੀ ਅੱਖਾਂ ਦੇ ਨਾਲ ਦੇਖਦੇ ਪਏ ਹੋ। ਰਹਿਬਰ ਸਾਰੇ ਚੰਗੇ ਨੇ, ਪੈਗੰਬਰ ਸਾਰੇ ਚੰਗੇ ਨੇ, ਸਾਧੂ ਸਾਰੇ ਚੰਗੇ ਨੇ ਗੁਰਮੁਖੋ। ਬਾਕੀ ਰਹਿਬਰ, ਬਾਕੀ ਪੈਗੰਬਰ ਗੁਣਵਾਨਾਂ ਦੀਆਂ ਝੋਲੀਆਂ ਭਰਦੇ ਨੇ, ਪਰ ਧੰਨ ਬਾਬਾ ਦੀਪ ਸਿੰਘ ਮਾਣ ਕਰਿਓ ਗੁਰਮੁਖੋ ਤੁਸੀਂ। ਜਿਹਦੇ ਪਿਆਰ 'ਚ ਤੁਸੀਂ ਬੈਠੇ ਹੋ ਨਾ, ਜਿਸ ਬਾਬੇ ਦੇ ਗੁਣ ਗਾ ਰਹੇ ਹੋ, ਉਹ ਧੰਨ ਬਾਬਾ ਦੀਪ ਸਿੰਘ ਜੀ ਗੁਣਵਾਨਾਂ ਦੀਆਂ ਝੋਲੀਆਂ ਵੀ ਭਰਦੇ ਨੇ ਤਾਂ ਔਗਣ ਆਲੇ ਦੀ ਝੋਲੀਆਂ ਵੀ ਭਰੀ ਜਾ ਰਹੇ ਨੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਅੱਜ ਬਾਬਾ ਦੀਪ ਸਿੰਘ ਅਕਿਰਤ ਘਣਾਂ ਦੀਆਂ ਝੋਲੀਆਂ ਭਰਦੇ, ਅਕਿਰਤ ਘਣਾਂ ਦੀਆਂ ਝੋਲੀਆਂ। ਧੰਨ ਬਾਬਾ ਦੀਪ ਸਿੰਘ, ਤੁਸੀਂ ਅਕਿਰਤ ਘਣਾਂ ਨੂੰ ਵੀ ਪਾਲਦੇ ਹੋ।